ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਤੁਸੀਂ ਕਦੇ ਸੋਚਿਆ ਕਿ ਕੰਪਨੀਆਂ ਆਪਣੇ ਪਹਿਲੇ ਸ਼ੇਅਰਸ ਪਬਲਿਕ ਵਿੱਚ ਕਿਉਂ ਤੇ ਕਿਵੇਂ ਵੇਚਦੀਆਂ ਨੇ ਤੇ ਇਸ ਪ੍ਰੋਸੈਸ ਨੂੰ ਕਹਿੰਦੇ ਕੀ ਆ? ਅੱਜ ਆਪਾਂ ਸਟਾਕ ਮਾਰਕੀਟ ਬੇਸਿਕਸ ਦੀ ਸੀਰੀਜ਼ ਦੇ ਚੌਥੇ ਪਾਰਟ ਵਿੱਚ ਇਹੀ ਸੀਕ੍ਰੇਟ ਖੋਲਾਂਗੇ। ਜੇ ਕਿਸੇ ਨੇ ਪਿਛਲੇ ਪਾਰਟ ਨਹੀਂ ਦੇਖੇ ਤਾਂ ਮੈਂ ਇਹ ਸੁਜੈਸਟ ਕਰੂੰਗੀ ਕਿ ਤੁਸੀਂ ਪਹਿਲਾਂ ਆਈ ਬਟਨ ਤੇ ਕਲਿੱਕ ਕਰਕੇ ਉਹ ਪਾਰਟ ਦੇਖ ਲਓ, ਤਾਂ ਜੋ ਤੁਹਾਨੂੰ ਇਸ ਪਾਰਟ ਦੀ ਚੰਗੀ ਤਰ੍ਹਾਂ ਸਮਝ ਲੱਗ ਜੇ। ਇਸ ਪਾਰਟ 'ਚ ਅੱਜ ਆਪਾਂ I P O ਮਤਲਬ ਇਨੀਸ਼ੀਅਲ ਪਬਲਿਕ ਆਫਰਿੰਗ ਕੀ ਹੁੰਦਾ ਹੈ ਤੇ ਕੰਪਨੀਆਂ ਆਪਣਾ I P O market ਵਿੱਚ ਕਿਵੇਂ ਲਿਆਉਂਦੀਆਂ ਨੇ, ਇਸ ਚੀਜ਼ ਬਾਰੇ ਸਮਝਾਂਗੇ। I P O ਮਤਲਬ ਜਦੋਂ ਕੋਈ ਕੰਪਨੀ ਸਟਾਕ ਮਾਰਕੀਟ ਵਿੱਚ ਪਹਿਲੀ ਵਾਰ ਆਪਦੀ ਕੰਪਨੀ ਦੇ ਸ਼ੇਅਰਸ ਨੂੰ ਵੇਚਦੀ ਆ। ਆਪਾਂ ਸਭ ਨੂੰ ਪਤਾ ਕਿ ਕੋਈ ਵੀ ਬਿਜ਼ਨਸ ਸਟਾਰਟ ਕਰਨ ਵਾਸਤੇ ਸਭ ਤੋਂ ਪਹਿਲਾਂ ਪੈਸਾ ਚਾਹੀਦਾ ਹੁੰਦਾ, ਤੇ ਜਦੋਂ ਕੋਈ ਵੀ ਬਿਜ਼ਨਸਮੈਨ ਬਿਜ਼ਨਸ ਸ਼ੁਰੂ ਕਰਦਾ ਤਾਂ ਸਭ ਤੋਂ ਪਹਿਲਾਂ ਆਪਣੀ ਸੇਵਿੰਗਸ, ਲੋਨ ਜਾਂ ਆਪਣੇ ਦੋਸਤਾਂ ਤੋਂ ਲੈ ਕੇ ਪੈਸਾ ਲਾਉਂਦਾ। ਪਰ ਜਦੋਂ ਬਿਜ਼ਨਸ ਵਧੀਆ ਚੱਲ ਪੈਂਦਾ ਤਾਂ ਬਿਜ਼ਨਸ ਨੂੰ ਗਰੋ ਕਰਨ ਵਾਸਤੇ ਹੋਰ ਜ਼ਿਆਦਾ ਪੈਸਾ ਲੱਗਦਾ, ਤੇ ਜਦ ਬੈਂਕ, ਪਰਸਨਲ ਸੇਵਿੰਗਸ ਜਾਂ ਦੋਸਤ ਇੰਨਾ ਪੈਸਾ ਨਹੀਂ ਦੇ ਪਾਉਂਦੇ ਤਾਂ ਉਹ ਪਹਿਲਾਂ ਐਂਜਲ ਇਨਵੈਸਟਰਸ ਐਂਡ ਉਸ ਤੋਂ ਬਾਅਦ ਵੈਂਚਰ ਕੈਪੀਟਲਿਸਟ ਤੋਂ ਪੈਸਾ ਲੈਂਦਾ। ਐਂਜਲ ਇਨਵੈਸਟਰਸ ਉਹ ਹੁੰਦੇ ਨੇ ਜੋ ਨਵੀਆਂ ਕੰਪਨੀਆਂ ਵਿੱਚ ਪੈਸਾ ਲਾਉਂਦੇ ਨੇ। ਇਹ ਆਮ ਤੌਰ ਤੇ ਉਹ ਅਮੀਰ ਲੋਕ ਹੁੰਦੇ ਨੇ ਜੋ ਸਮੋਲ ਇਨਵੈਸਟਮੈਂਟ ਕਰਦੇ ਨੇ ਤੇ ਬਦਲੇ ਵਿੱਚ ਦਸ ਤੋਂ ਤੀਹ ਪਰਸੈਂਟ ਦੀ ਹਿੱਸੇਦਾਰੀ ਲੈਂਦੇ ਨੇ। ਤੇ ਐਗਜ਼ਾਮਪਲ ਲਈ ਰਤਨ ਟਾਟਾ ਜੀ ਨੇ as an angel investor Paytm 'ਚ ਇਨਵੈਸਟ ਕੀਤਾ ਸੀ, ਤੇ ਅਨੁਪਮ ਮਿੱਤਲ ਜੋ ਸ਼ਾਰਕ ਟੈਂਕ ਵਿੱਚ ਆਉਂਦੇ ਨੇ, ਉਹਨਾਂ ਨੇ as an angel investor Ola Cabs 'ਚ ਇਨਵੈਸਟ ਕੀਤਾ ਸੀ। ਤੀਜੇ ਤੇ ਹੁੰਦਾ ਵੈਂਚਰ ਕੈਪੀਟਲਿਸਟ ਦਾ ਸਟੇਜ। ਇਹ ਉਹ ਵੱਡੀਆਂ ਫਰਮਸ ਹੁੰਦੀਆਂ ਨੇ ਜੋ ਨਵੀਆਂ ਕੰਪਨੀਆਂ ਵਿੱਚ ਇਨਵੈਸਟ ਕਰਦੀਆਂ ਨੇ ਤੇ ਉਮੀਦ ਕਰਦੀਆਂ ਨੇ ਕਿ ਫਿਊਚਰ ਵਿੱਚ ਕੰਪਨੀ ਵਧੀਆ ਕਰੂਗੀ ਤੇ ਉਹਨਾਂ ਨੂੰ ਵਧੀਆ ਰਿਟਰਨ ਮਿਲੂਗਾ, ਤੇ ਬਦਲੇ 'ਚ ਵੀਹ ਤੋਂ ਪੰਜਾਹ ਪਰਸੈਂਟ ਜਾਂ ਇਸ ਤੋਂ ਵੱਧ ਦੀ ਹਿੱਸੇਦਾਰੀ ਲੈਂਦੀਆਂ ਨੇ। ਤੇ ਐਗਜ਼ਾਮਪਲ ਲਈ ਦੇਖੋ, ਇਨਫੋ ਐਜ ਇੰਡੀਆ ਜੋ ਕਿ ਇੱਕ ਵੀ ਸੀ ਫਰਮ ਆ, ਉਹਨੇ ਜ਼ੋਮੈਟੋ 'ਚ ਇਨਵੈਸਟ ਕਰਿਆ ਸੀ। ਜਦੋਂ ਤੱਕ ਕੋਈ ਕੰਪਨੀ ਪ੍ਰਾਈਵੇਟ ਹੁੰਦੀ ਆ, ਉਦੋਂ ਤੱਕ ਉਹਦੇ ਸ਼ੇਅਰ ਸਿਰਫ ਐਂਜਲ ਇਨਵੈਸਟਰਸ, ਵੈਂਚਰ ਕੈਪੀਟਲਿਸਟ ਜਾਂ ਉਸਦੇ ਮਾਲਕ ਕੋਲ ਹੀ ਹੁੰਦੇ ਨੇ। ਤੇ ਜਦੋਂ ਕੰਪਨੀ ਨੂੰ ਜ਼ਿਆਦਾ ਪੈਸਿਆਂ ਦੀ ਲੋੜ ਹੁੰਦੀ ਹੈ, ਜਿਸ ਲੋੜ ਨੂੰ ਐਂਜਲ ਇਨਵੈਸਟਰਸ ਜਾਂ ਵੈਂਚਰ ਕੈਪੀਟਲਿਸਟ ਪੂਰਾ ਨਹੀਂ ਕਰ ਸਕਦੇ, ਤਾਂ ਫਿਰ ਉਹ ਆਪਣੇ ਸ਼ੇਅਰਸ ਨੂੰ ਪਬਲਿਕ ਵਿੱਚ ਵੇਚਦੀ ਆ, ਤੇ ਪਬਲਿਕ ਵਿੱਚ ਸ਼ੇਅਰਸ ਵੇਚਣ ਦੇ ਪ੍ਰੋਸੈਸ ਨੂੰ ਹੀ I P O ਮਤਲਬ ਇਨੀਸ਼ੀਅਲ ਪਬਲਿਕ ਆਫਰਿੰਗ ਕਿਹਾ ਜਾਂਦਾ ਹੈ। ਹੁਣ ਗੱਲ ਕਰਦੇ ਹਾਂ ਕਿ I P O ਕੰਮ ਕਿਵੇਂ ਕਰਦਾ ਹੈ। ਜਦੋਂ ਕੰਪਨੀ ਨੂੰ ਵੱਧ ਪੈਸਿਆਂ ਦੀ ਲੋੜ ਪੈਂਦੀ ਹੈ ਤਾਂ ਉਹ ਤੈਅ ਕਰਦੀ ਹੈ ਕਿ ਸ਼ੇਅਰਸ ਪਬਲਿਕਲੀ ਵੇਚਣੇ ਸ਼ੁਰੂ ਕੀਤੇ ਜਾਣ। ਇਹ ਸਭ ਕਰਨ ਲਈ ਕੰਪਨੀ ਨੂੰ ਇਨਵੈਸਟਮੈਂਟ ਬੈਂਕਸ ਜਾਂ ਅੰਡਰਰਾਈਟਰਸ ਨਾਲ ਟਾਈ ਅਪ ਕਰਨਾ ਪੈਂਦਾ ਹੈ। ਅੰਡਰਰਾਈਟਰਸ ਉਹ ਹੁੰਦੇ ਨੇ ਜੋ ਕੰਪਨੀ ਦੀ ਵੈਲਿਊ ਦਾ ਅੰਦਾਜ਼ਾ ਲਾਉਂਦੇ ਨੇ, ਮਤਲਬ ਕਿ ਟੋਟਲ ਕਿੰਨੇ ਪੈਸਿਆਂ ਦੀ ਕੰਪਨੀ ਆ, ਤੇ ਡਿਸਾਈਡ ਕਰਦੇ ਨੇ ਕਿ ਕਿੰਨੇ ਸ਼ੇਅਰਸ ਕਿੰਨੀ ਕੀਮਤ ਤੇ ਵੇਚਣੇ ਨੇ। ਤੀਜਾ ਸਟੈਪ ਹੁੰਦਾ ਰੈਗੂਲੇਟਰੀ ਅਪਰੂਵਲ। ਜਦੋਂ ਕਿਸੇ ਕੰਪਨੀ ਨੇ I P O ਲਿਆਉਣਾ ਹੁੰਦਾ ਤਾਂ ਉਹਨੂੰ ਸੈਬੀ, ਇੱਕ ਗਵਰਨਮੈਂਟ ਬੋਡੀ ਜੋ ਸਟਾਕ ਮਾਰਕੀਟ ਨੂੰ ਰੈਗੂਲੇਟ ਕਰਦੀ ਆ, ਉਹਦੇ ਤੋਂ ਅਪਰੂਵਲ ਲੈਣੀ ਪੈਂਦੀ ਹੈ। ਤੇ ਅਪਰੂਵਲ ਲੈਣ ਲਈ ਕੰਪਨੀ ਇੱਕ ਪ੍ਰੋਸਪੈਕਟਸ ਭੇਜਦੀ ਹੈ ਸੈਬੀ ਨੂੰ। ਪ੍ਰੋਸਪੈਕਟਸ ਇੱਕ ਲੈਟਰ ਹੁੰਦਾ ਹੈ ਜਿਸ 'ਚ ਕੰਪਨੀ ਆਪਣੀ ਫਾਈਨੈਂਸ਼ੀਅਲ ਡਿਟੇਲਸ, that, securities ਸਾਰਾ ਕੁਝ ਡਿਟੇਲ 'ਚ ਦੱਸਦੀ ਹੈ। ਤੇ ਇਹ ਸਭ ਹੋਣ ਤੋਂ ਬਾਅਦ ਕੰਪਨੀ ਦੇ I P O ਦਾ ਪ੍ਰਾਈਸ ਫਿਕਸ ਕੀਤਾ ਜਾਂਦਾ। ਮੇਨਲੀ ਦੋ ਤਰੀਕਿਆਂ ਨਾਲ ਪ੍ਰਾਈਸ ਫਿਕਸ ਹੁੰਦਾ I P O ਦਾ, ਇੱਕ ਹੁੰਦਾ ਫਿਕਸਡ ਪ੍ਰਾਈਸ ਇਸ਼ੂ ਤੇ ਦੂਜਾ ਹੁੰਦਾ book building issue. Fix price ਮਤਲਬ ਕਿ ਕੰਪਨੀ ਇੱਕ ਫਿਕਸ ਪ੍ਰਾਈਸ ਰੱਖ ਦਿੰਦੀ ਹੈ ਸ਼ੇਅਰਸ ਦਾ, ਨਾ ਘੱਟ ਨਾ ਵੱਧ। ਪਰ ਬੁੱਕ ਬਿਲਡਿੰਗ ਵਿੱਚ ਕੰਪਨੀ ਇੱਕ ਰੇਂਜ ਦਿੰਦੀ ਹੈ, ਜਿਵੇਂ ਕਿ ਸੌ ਤੋਂ ਡੇਢ ਸੌ ਦੇ ਵਿੱਚ।
ਤੇ ਫਿਰ ਜੋ ਇਨਵੈਸਟਰਸ ਹੁੰਦੇ ਨੇ, ਉਹ ਬੋਲੀ ਲਗਾਉਂਦੇ ਨੇ ਤੇ ਡਿਮਾਂਡ ਦੇ ਹਿਸਾਬ ਨਾਲ ਪ੍ਰਾਈਸ ਤੈਅ ਹੁੰਦਾ, ਪਰ ਉਹ ਹੁੰਦਾ ਸੌ ਤੋਂ ਡੇਢ ਸੌ ਦੇ ਵਿੱਚ ਹੀ ਆ ਤੇ ਇਸ ਪ੍ਰੋਸੈਸ ਨੂੰ ਤਿੰਨ ਚਾਰ ਦਿਨ ਲੱਗ ਜਾਂਦੇ ਨੇ। ਫਿਰ ਅਗਲੇ ਸਟੈਪ ਵਿੱਚ ਇਨਵੈਸਟਰਸ ਕੋਲੋਂ ਜੋ ਐਪਲੀਕੇਸ਼ਨਸ ਆਉਂਦੀਆਂ ਨੇ, ਉਹ ਤਿੰਨ ਤਰ੍ਹਾਂ ਦੀਆਂ ਹੁੰਦੀਆਂ ਨੇ। ਪਹਿਲੇ ਹੁੰਦੇ ਨੇ ਰਿਟੇਲ ਇਨਵੈਸਟਰਸ, ਜੋ ਦੋ ਲੱਖ ਤੋਂ ਘੱਟ ਇਨਵੈਸਟ ਕਰਦੇ ਨੇ, ਤੇ ਫਿਰ ਹੁੰਦੇ ਨੇ ਹਾਈ ਨੈਟਵਰਥ ਇੰਡੀਵਿਜੂਅਲਸ, ਮਤਲਬ ਜਿਨ੍ਹਾਂ ਕੋਲੇ ਜ਼ਿਆਦਾ ਪੈਸਾ ਹੈ ਤੇ ਦੋ ਲੱਖ ਤੋਂ ਵੱਧ ਇਨਵੈਸਟ ਕਰ ਸਕਦੇ ਨੇ। ਤੀਜੇ ਹੁੰਦੇ ਨੇ ਇੰਸਟੀਟਿਊਸ਼ਨਲ ਇਨਵੈਸਟਰਸ, ਮਤਲਬ ਕਿ ਵੱਡੀਆਂ ਬੈਂਕਸ ਜਾਂ ਕੰਪਨੀਆਂ। ਇਹਨਾਂ ਤਿੰਨਾਂ ਦੀਆਂ ਐਪਲੀਕੇਸ਼ਨਸ ਜੇ ਵੱਧ ਹੋਣ ਤਾਂ ਕਈ ਇਨਵੈਸਟਰਸ ਨੂੰ ਸ਼ੇਅਰਸ ਨਹੀਂ ਮਿਲਦੇ ਤੇ ਫਿਰ ਕੰਪਨੀਜ਼ ਓਵਰ ਸਬਸਕ੍ਰਿਪਸ਼ਨ ਨਾਲ ਸ਼ੇਅਰਸ ਦਿੰਦੀਆਂ ਨੇ। ਓਵਰ ਸਬਸਕ੍ਰਿਪਸ਼ਨ ਮਤਲਬ ਕਿ ਕੰਪਨੀ ਨੇ ਦਸ ਲੱਖ ਸ਼ੇਅਰ ਕੱਢੇ, ਪਰ ਡਿਮਾਂਡ ਵੀਹ ਲੱਖ ਦੀ ਹੋ ਗਈ। ਤੇ ਓਵਰ ਸਬਸਕ੍ਰਿਪਸ਼ਨ ਵਿੱਚ ਕੰਪਨੀਜ਼ ਰਿਟੇਲ ਇਨਵੈਸਟਰ ਨੂੰ ਲੋਟਰੀ ਦੇ ਹਿਸਾਬ ਨਾਲ ਸ਼ੇਅਰ ਡਿਵਾਈਡ ਕਰਦੀਆਂ ਨੇ, ਮਤਲਬ ਕਿ ਹਰ ਇੱਕ ਨੂੰ ਇੱਕ ਇੱਕ ਸ਼ੇਅਰ ਦਾ ਚਾਂਸ ਮਿਲੂਗਾ। ਤੇ ਇੰਡੀਵਿਜੂਅਲਸ ਤੇ ਇੰਸਟੀਟਿਊਸ਼ਨਲ ਇਨਵੈਸਟਰਸ, ਜਿਨ੍ਹਾਂ ਨੇ ਜ਼ਿਆਦਾ ਪੈਸਾ ਲਾਇਆ ਹੁੰਦਾ, ਉਹਨਾਂ ਨੂੰ ਪ੍ਰੋ ਰੈਟਾ ਦੇ ਹਿਸਾਬ ਨਾਲ ਸ਼ੇਅਰਸ ਡਿਵਾਈਡ ਕਰਦੀਆਂ ਨੇ। ਪ੍ਰੋ ਰੈਟਾ ਮਤਲਬ ਮੰਨ ਲਓ ਕਿਸੇ ਕੰਪਨੀ ਨੇ ਦਸ ਲੱਖ ਸ਼ੇਅਰ ਕੱਢੇ, ਪਰ ਡਿਮਾਂਡ ਵੀਹ ਲੱਖ ਦੀ ਹੋ ਗਈ, ਮਤਲਬ ਓਵਰ ਸਬਸਕ੍ਰਿਪਸ਼ਨ ਟੂ ਐਕਸ ਹੋ ਗਈ, ਤੇ ਤੁਸੀਂ ਦੋ ਸੌ ਸ਼ੇਅਰਸ ਲਈ ਅਪਲਾਈ ਕੀਤਾ ਹੋਇਆ ਤੇ ਹੁਣ ਕੰਪਨੀ ਤੁਹਾਡੇ ਦੋ ਸੌ ਸ਼ੇਅਰਸ ਨੂੰ ਦੋ ਨਾਲ ਡਿਵਾਈਡ ਕਰਕੇ ਜਿੰਨੇ ਸ਼ੇਅਰਸ ਨਿਕਲਣਗੇ, ਤੁਹਾਨੂੰ ਓਨੇ ਸ਼ੇਅਰਸ ਦੇਊਗੀ। ਤਾਂ ਇਸ ਐਗਜ਼ਾਮਪਲ ਦੇ ਹਿਸਾਬ ਨਾਲ ਤੁਹਾਨੂੰ ਸੌ ਸ਼ੇਅਰਸ ਮਿਲਣਗੇ। ਆਈਪੀਓ ਬੰਦ ਹੋਣ ਤੋਂ ਸੱਤ ਤੋਂ ਦਸ ਦਿਨਾਂ ਬਾਅਦ ਕੰਪਨੀ ਸਟਾਕ ਐਕਸਚੇਂਜ ਨਾਲ ਲਿਸਟ ਹੋ ਜਾਂਦੀ ਹੈ ਤੇ ਲਿਸਟ ਹੋਣ ਤੇ ਜੇ ਡਿਮਾਂਡ ਜ਼ਿਆਦਾ ਹੋਵੇ ਤੇ ਸ਼ੇਅਰ ਪ੍ਰਾਈਸ ਵੱਧ ਵੀ ਜਾਂਦਾ ਹੈ ਤੇ ਜੇ ਡਿਮਾਂਡ ਘੱਟ ਹੋਵੇ ਤਾਂ ਗਿਰ ਵੀ ਜਾਂਦਾ। ਤੇ ਜੇ ਤੁਹਾਨੂੰ ਡਿਮਾਂਡ ਐਂਡ ਸਪਲਾਈ ਦਾ ਨਹੀਂ ਪਤਾ ਤਾਂ ਤੁਸੀਂ ਮੇਰੀ what is stock market ਵਾਲੀ ਵੀਡੀਓ ਦੇਖ ਸਕਦੇ ਹੋ। ਉਹਦੇ ਵਿੱਚ ਮੈਂ ਡਿਮਾਂਡ ਐਂਡ ਸਪਲਾਈ ਦੀ ਵੀ ਗੱਲ ਕਰੀ ਆ, ਉਸ ਨਾਲ ਤੁਹਾਨੂੰ ਇਹ ਕਨਸੈਪਟ ਬੈਟਰ ਕਲੀਅਰ ਹੋ ਜਾਊਗਾ। ਤੇ ਹੁਣ ਗੱਲ ਕਰਦੇ ਹਾਂ ਆਈਪੀਓ ਵਿੱਚ ਇਨਵੈਸਟ ਕਰਨਾ ਕਿੰਨਾ ਕੁ ਸਹੀ ਆ। ਦੇਖੋ, ਆਈਪੀਓ ਵਿੱਚ ਇਨਵੈਸਟ ਕਰਨਾ ਹੁੰਦਾ ਤਾਂ ਰਿਸਕੀ ਹੀ ਆ, ਕਿਉਂਕਿ ਆਪਾਂ ਨੂੰ ਇਸ ਦੀ ਸਟਾਕ ਮਾਰਕੀਟ ਹਿਸਟਰੀ ਬਾਰੇ ਪਤਾ ਨਹੀਂ ਹੁੰਦਾ। ਫਿਰ ਵੀ ਜੇ ਤੁਸੀਂ ਆਈਪੀਓ 'ਚ ਇਨਵੈਸਟ ਕਰਨਾ ਹੈ ਤੇ ਰਿਸਕ ਮਿਨੀਮਾਈਜ਼ ਕਰਨ ਲਈ ਤੁਸੀਂ ਇਨਵੈਸਟਮੈਂਟ ਕਰਨ ਤੋਂ ਪਹਿਲਾਂ ਕੰਪਨੀ ਦਾ D R H P, ਮਤਲਬ ਡਰਾਫਟ ਰੈੱਡ ਹੈਰਿੰਗ ਪ੍ਰੋਸਪੈਕਟਸ ਜ਼ਰੂਰ ਪੜੋ। ਇਹ ਤੁਹਾਨੂੰ ਈਜ਼ੀਲੀ ਸੈਬੀ ਦੀ ਵੈਬਸਾਈਟ ਤੇ ਮਿਲ ਜੂਗਾ ਤੇ ਤੁਸੀਂ ਇਸ ਵੈਬਸਾਈਟ ਤੇ ਜਾ ਕੇ ਕਿਸੇ ਵੀ ਕੰਪਨੀ ਦਾ ਬੈਕਗ੍ਰਾਉਂਡ ਦੇਖ ਸਕਦੇ ਹੋ ਕਿ ਉਸ ਤੇ ਕਿੰਨਾ ਕਰਜ਼ਾ ਹੈ, ਰਿਸਕ ਫੈਕਟਰ ਕੀ ਹੈ ਉਸ ਦੇ ਤੇ ਰੈਵਨਿਊ ਕੀ ਹੈ ਉਸ ਕੰਪਨੀ ਦਾ। ਇਹ ਸਭ ਪੜ੍ਹ ਕੇ ਪੂਰਾ ਸੋਚ ਸਮਝ ਕੇ ਇਨਵੈਸਟ ਕਰੋ। ਕਈ ਵਾਰ ਮੀਡੀਆ ਜਾਂ ਹੋਰ ਕਾਰਨਾਂ ਕਰਕੇ ਆਈਪੀਓ ਬਹੁਤ ਮਹਿੰਗਾ ਆ ਜਾਂਦਾ ਤੇ ਜਦ ਲਿਸਟ ਹੁੰਦਾ ਤੇ ਪ੍ਰਾਈਸ ਗਿਰ ਜਾਂਦਾ, ਤੇ ਦੂਜੇ ਪਾਸੇ ਕਈ ਵਾਰ ਲਿਸਟਿੰਗ ਗੇਨਸ ਵੀ ਮਿਲ ਜਾਂਦੇ ਨੇ, ਮਤਲਬ ਜੇ ਡਿਮਾਂਡ ਜ਼ਿਆਦਾ ਆਈਪੀਓ ਦੀ ਤਾਂ ਕਈ ਵਾਰ ਲੋਕਾਂ ਨੂੰ ਸ਼ੇਅਰਸ ਨਹੀਂ ਮਿਲਦੇ। ਫਿਰ ਉਹ ਲੋਕ ਜਦੋਂ ਆਈਪੀਓ ਲਿਸਟ ਹੁੰਦਾ ਤੇ ਉਦੋਂ ਖਰੀਦਦੇ ਨੇ ਤੇ ਜਿਸ ਨਾਲ ਸਟਾਕ ਪ੍ਰਾਈਸ ਇੱਕੋ ਲਖਤ ਉੱਤੇ ਚੱਲ ਜਾਂਦਾ। ਫੋਰ ਐਗਜ਼ਾਮਪਲ, ਟਾਟਾ ਟੈਕਨੋਲੋਜੀਜ਼ ਲਿਮਟਿਡ ਨੇ ਇੱਕ ਸੌ ਬਾਹਠ ਪਰਸੈਂਟ ਦਾ ਰਿਟਰਨ ਦਿੱਤਾ ਸੀ। ਇਸ ਦਾ ਆਈਪੀਓ ਇਸ਼ੂ ਪ੍ਰਾਈਸ ਪੰਜ ਸੌ ਸੀ, ਪਰ ਇਹ ਲਿਸਟ ਇੱਕ ਹਜ਼ਾਰ ਤਿੰਨ ਸੌ ਚੌਦਾਂ ਤੇ ਹੋਇਆ ਸੀ। ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਰਿਆਂ ਨੂੰ ਆਈਪੀਓ ਮਤਲਬ ਇਨੀਸ਼ੀਅਲ ਪਬਲਿਕ ਆਫਰਿੰਗ ਕੀ ਹੁੰਦਾ, ਇਹ ਸਮਝ ਲੱਗ ਗਈ ਹੋਊਗੀ। ਜੇ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਆਪਣੇ ਦੋਸਤਾਂ ਨਾਲ ਵੀ ਸ਼ੇਅਰ ਕਰੋ ਤਾਂ ਜੋ ਉਹ ਵੀ ਸਟਾਕ ਮਾਰਕੀਟ ਬਾਰੇ ਸਿੱਖ ਸਕਣ ਤੇ ਸਮਾਰਟ ਇਨਵੈਸਟਿੰਗ ਤੇ ਟ੍ਰੇਡਿੰਗ ਕਰ ਸਕਣ। ਤੇ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ ਤੇ ਇਸ ਵੀਡੀਓ ਨੂੰ ਲਾਈਕ ਵੀ ਕਰ ਦਿਓ, ਕਿਉਂਕਿ ਤੁਹਾਡਾ ਇੱਕ ਲਾਈਕ ਤੇ ਇੱਕ ਸਬਸਕ੍ਰਾਈਬ ਮੈਨੂੰ ਮੋਟੀਵੇਟ ਕਰਦਾ ਕਿ ਮੈਂ ਹੋਰ ਜ਼ਿਆਦਾ ਮਿਹਨਤ ਕਰਾਂ ਤੇ ਤੁਹਾਡੇ ਲਈ ਹੋਰ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆ ਸਕਾਂ। ਤੁਹਾਡੇ ਮਨ ਵਿੱਚ ਕੋਈ ਸਵਾਲ ਨੇ, ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ, ਮੈਂ ਤੁਹਾਡੇ ਸਾਰੇ ਸਵਾਲਾਂ ਦੇ ਜ਼ਰੂਰ ਜਵਾਬ ਦੇਵਾਂਗੀ। ਤੇ ਅਗਲੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਟੈਕਨੀਕਲ ਐਨਾਲਿਸਿਸ ਬਾਰੇ। ਤੇ ਚਲੋ ਫਿਰ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ 'ਚ। Bye bye, take care everyone.